ਪਹਿਲਾਂ ਤਾਂ ਜੀ ਸਾਰੇ ਮੀਡੀਆ ਵਾਲੇ ਪਰਸਨ ਜਿੰਨੇ ਵੀ ਭਰਾ ਮੇਰੇ ਆਏ ਨੇ, ਸਾਰਿਆਂ ਨੂੰ ਤੁਹਾਨੂੰ ਜੀ ਆਇਆਂ ਨੂੰ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਮੈਂ ਅੱਜ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੀ, ਪੰਥ ਦੀ, ਪੰਜਾਬੀਆਂ ਦੀ ਸਿਰਮੌਰ ਜਿਹੜੀ ਜਥੇਬੰਦੀ ਹੈ, ਸੋ ਜਿਹਨੇ ਹਮੇਸ਼ਾ ਪੰਜਾਬ ਦੇ ਪੰਥ ਦੀ ਚੜ੍ਹਦੀ ਕਲਾ ਲਈ ਜਿਹੜਾ ਕੰਮ ਕੀਤਾ, ਮੋਰਚੇ ਲਾਏ, ਸੰਘਰਸ਼ ਕੀਤੇ, ਪਰ ਬਦਕਿਸਮਤੀ ਹੈ ਵੀ ਅੱਜ ਕੁਝ ਲੋਕ ਐਸੇ ਉੱਥੇ ਬੈਠੇ ਫੈਸਲੇ ਕਰ ਰਹੇ ਨੇ ਜਿਹਦੇ ਨਾਲ ਕਿ ਜਿਹੜਾ ਦਿਲੋਂ ਅਕਾਲੀ ਦਲ ਨਾਲ ਜੁੜਿਆ ਵਰਕਰ ਹੈ, ਉਹਦੇ 'ਚ ਨਿਰਾਸ਼ਾ ਹੈ, ਉਹ ਨਿਰਾਸ਼ ਹੈ ਉਹਨਾਂ ਫੈਸਲਿਆਂ ਤੋਂ। ਤੇ ਉਹ ਲੋਕ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆ ਰਹੇ ਨੇ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਆਈਡੀਓਲੋਜੀ ਨਾਲ, ਸੋਚ ਨਾਲ ਕੋਈ ਦੂਰ ਦਾ ਵੀ ਵਾਸਤਾ ਨਹੀਂ। ਸੋ ਮੇਰੇ ਹਲਕੇ ਦੇ ਸੰਡੇ ਨੂੰ ਇੱਕ ਬਹੁਤ ਵੱਡਾ ਇਕੱਠ ਹੋਇਆ ਸੀ। ਆ ਮੈਂ ਤੁਹਾਨੂੰ ਦਿਖਾਉਣਾ, ਇਕੱਠ ਹੋਇਆ ਸੀ। ਸੋ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਸੀ, ਉਹਨਾਂ ਨੇ ਰੱਖੀਆਂ, ਖੁੱਲ੍ਹ ਕੇ ਰੱਖੀਆਂ। ਤੇ ਉਹਨਾਂ ਨੇ ਮੈਨੂੰ ਹੁਕਮ ਕੀਤਾ ਵੀ ਤੁਸੀਂ ਸਾਡੇ ਪਾਰਟੀ ਪ੍ਰਧਾਨ ਸਾਹਿਬ ਨੂੰ ਦੱਸੋ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦੱਸ ਕੇ ਵੀ ਆਇਆ। ਉਹ ਮੇਰੇ ਨਾਲ ਐਨ.ਕੇ. ਸ਼ਰਮਾ ਜੀ ਵੀ ਸੀ, ਸਰਦਾਰ ਪਰਮਿੰਦਰ ਸਿੰਘ ਸੁਹਾਣਾ ਵੀ ਸੀ। ਪਰ ਉਸ ਗੱਲ ਤੇ ਕੋਈ ਜਿਹੜਾ ਫੈਸਲਾ ਨਹੀਂ ਉਹਨਾਂ ਨੇ, ਜੋ ਲੋਕਾਂ ਦੀਆਂ ਭਾਵਨਾਵਾਂ ਸੀ, ਉਹ ਨਹੀਂ ਸਾਡੀ ਜਿਹੜੀ ਗੱਲ ਸਾਡੇ ਹਲਕੇ ਦੀ ਸੁਣੀ ਗਈ। ਸੋ ਲੋਕਾਂ 'ਚ ਬਹੁਤ ਨਿਰਾਸ਼ਾ, ਲੋਕਾਂ ਦਾ ਮੇਰੇ ਤੇ ਪ੍ਰੈਸ਼ਰ ਹੈ। ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਅਹੁਦਿਆਂ ਤੋਂ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਦਾ। ਪਰ ਬੜਾ ਦੁੱਖ ਵੀ ਹੈ ਕਿਉਂਕਿ ਮੇਰੇ ਜਿਹੜੇ ਪੁਰਖੇ ਨੇ ਮੇਰੇ, ਉਹ ਸਾਰੇ ਅਸੀਂ ਅਕਾਲੀ ਦਲ ਨਾਲ ਜਿਹੜੇ ਜੁੜੇ ਹੋਏ ਸੀ। ਪਰ ਮੈਂ ਆਪਣੇ ਪਰਿਵਾਰ, ਜੋ ਮੇਰਾ ਹਲਕਾ ਮੇਰਾ ਪਰਿਵਾਰ ਹੈ, ਮੈਂ ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਜਿਹੜਾ ਅੱਖੋਂ ਪਰੋਖੇ ਜਿਹੜਾ ਨਹੀਂ ਕਰ ਸਕਦਾ। ਸੋ ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ
ਗਿੱਲ ਸਾਹਿਬ, ਤੁਸੀਂ ਅਕਾਲੀ ਦਲ ਨੂੰ ਅਲਵਿਦਾ ਆਖ ਦਿੱਤੀ ਹੈ, ਤਾਂ ਹੁਣ ਅਗਲੀ ਪੋਲੀਟੀਕਲ ਇਨਿੰਗ ਤੁਹਾਡੀ ਕਿਹੜੀ ਰਹਿਣ ਵਾਲੀ ਹੈ? ਤੁਸੀਂ ਕਿਹਾ ਮੈਂ ਹਲਕੇ 'ਚ ਰਹੂੰਗਾ।
ਮੈਂ ਜੀ ਦੇਖੋ, ਇਹ ਵੀ ਕਲੀਅਰ ਕਰ ਦੇਵਾਂ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਹੈ, ਮੈਂ ਕੋਈ ਪੋਲੀਟੀਕਲੀ ਅਸਤੀਫਾ ਨਹੀਂ ਦਿੱਤਾ। ਜੋ ਲੋਕ, ਕਿਉਂਕਿ ਸਾਡਾ ਜ਼ਿਆਦਾਤਰ ਅਸੀਂ ਹੈਗੇ ਸਮਾਜ ਸੇਵਾ ਦਾ ਅਸੀਂ ਕੰਮ ਕਰਦੇ ਰਹੇ ਹਾਂ, ਹੁਣ ਵੀ ਕਰ ਰਹੇ ਹਾਂ, ਅੱਗੇ ਨੂੰ ਵੀ ਕਰਾਂਗੇ। ਸੋ ਮੈਂ ਕੋਈ ਪੋਲੀਟੀਕਲੀ ਅਸਤੀਫਾ ਨਹੀਂ ਦਿੱਤਾ। ਮੈਂ ਆਪਣੇ ਹਲਕੇ ਦੇ ਸਮਾਜ ਸੇਵਾ ਦੇ ਕੰਮਾਂ ਲਈ ਅਤੇ ਆਪਣੇ ਹਲਕੇ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਦੀਆਂ ਜੋ ਮੁਸ਼ਕਲਾਂ ਲਈ, ਉਹਨਾਂ ਲਈ ਕੰਮ ਕਰਦਾ ਰਹੂੰਗਾ। ਔਰ ਅੱਗੇ ਜੋ ਡਿਸਾਈਡ ਕਰਨਗੇ, ਜੋ ਉਹਨਾਂ ਦਾ ਫੈਸਲਾ ਹੋਏਗਾ ਕੀ ਕਰਨਾ ਹੈ, ਮੈਨੂੰ ਉਹ ਕਹਿਣਗੇ ਚੋਣ ਨਹੀਂ ਲੜਨੀ, ਮੈਂ ਨਹੀਂ ਲੜੂੰਗਾ। ਜੇ ਕਹਿਣਗੇ ਕਿੱਥੋਂ ਲੜਨੀ ਹੈ, ਆਜ਼ਾਦ ਲੜਨੀ, ਕਿਸੇ ਪਾਰਟੀ ਤੋਂ ਲੜਨੀ, ਜੋ ਫੈਸਲਾ ਕਰਨਗੇ ਮੈਂ ਉਹਨੂੰ ਪ੍ਰਵਾਨ ਕਰਾਂਗਾ।
ਸਰ, ਇੱਕ ਸੈਕਿੰਡ, ਤੁਸੀਂ ਕਿਹਾ ਪੋਲੀਟੀਕਲੀ ਅਸਤੀਫਾ ਮੈਂ ਦੇ ਨਹੀਂ ਰਿਹਾ।
ਕਿਹੜੇ ਮੁੱਦੇ ਸੀਗੇ ਗਿੱਲ ਸਾਹਿਬ? ਪਾਰਟੀ ਦੇ ਮੁੱਦੇ ਕਿਹੜੇ ਸੀ ਜਿਹੜੇ ਲੈ ਕੇ ਗਏ ਸੀ ਬਾਦਲ ਸਾਹਿਬ?
ਆਖਿਰਕਾਰ ਪੋਲੀਟੀਕਲੀ ਅਸਤੀਫਾ ਜੇ ਤੁਸੀਂ ਦੇ ਰਹੇ, ਇੱਕ ਦਾ ਹੱਥ ਛੱਡ ਰਹੇ ਹੋ ਤਾਂ ਕਿਸੇ ਦਾ ਹੱਥ ਫੜ ਰਹੇ ਹੋਵੋਗੇ। ਇਹ ਕਿਹਾ ਜਾ ਰਿਹਾ ਕਿ ਬੀਜੇਪੀ ਦਾ ਤੁਸੀਂ ਹੱਥ ਫੜਨ ਜਾ ਰਹੇ ਹੋ ਜਦੋਂ।
ਨਹੀਂ, ਇਹ ਬਿਲਕੁਲ ਤੁਸੀਂ ਗਲਤ ਕਹਿ ਰਹੇ ਹੋ। ਬਿਲਕੁਲ ਕੋਈ ਮੈਂ ਕਿਤੇ ਨਹੀਂ ਜਾ ਰਿਹਾ ਜੀ। ਮੈਂ ਜੋ ਮੇਰਾ ਹਲਕਾ ਕਹੇਗਾ, ਜੋ ਮੇਰੇ ਹਲਕੇ ਦੀਆਂ ਭਾਵਨਾਵਾਂ ਹੋਣਗੀਆਂ, ਮੈਂ ਉਹ ਕੁਝ ਕਰਾਂਗਾ।
ਨਹੀਂ, ਹਲਕੇ ਦੀ ਭਾਵਨਾ ਤਾਂ ਹੈਗੀ ਹੈ, ਫਿਰ ਤੁਸੀਂ ਆਪ ਜਾ ਕੇ ਗੱਲ ਕਰੋਗੇ ਕਿਸੇ ਪਾਰਟੀ ਨਾਲ ਜੇ ਹਲਕਾ ਕਹਿੰਦੇ ਕਿ ਇਸ ਪਾਰਟੀ ਨਾਲ ਗੱਲ ਕਰ ਲਓ?
ਨਹੀਂ, ਬਿਲਕੁਲ ਜੋ ਮੇਰਾ ਹਲਕਾ ਕਹੇਗਾ ਜੀ, ਮੈਂ ਉੱਧਰ ਨੂੰ ਤੁਰਾਂਗਾ। ਜੋ ਵੀ ਮੇਰਾ ਹਲਕਾ ਕਹੇਗਾ ਵੀ ਤੂੰ ਆਜ਼ਾਦ ਲੜਨਾ, ਤੂੰ ਨਹੀਂ ਲੜਨੀ, ਤੂੰ ਫਲਾਣੀ ਪਾਰਟੀ ਤੋਂ ਲੜਨੀ, ਜੋ ਵੀ ਕਹੇਗਾ ਮੈਂ ਉੱਧਰ।
ਤੁਸੀਂ ਕਾਬਜ਼ ਕੁੰਡਲੀ ਦਾ ਜ਼ਿਕਰ ਕਰਦੇ ਹੋ, ਕਿਹੜੀ ਕਾਬਜ਼ ਕੁੰਡਲੀ ਅਕਾਲੀ ਦਲ 'ਚ?
ਰੀਜ਼ਨ ਕੀ ਰਿਹਾ ਸਰ? ਆਈਡੀਓਲੋਜੀ ਤੁਸੀਂ ਗੱਲ ਕਰ ਰਹੇ ਹੋ, ਮੁੱਦਾ ਕੀ ਹੈ?
ਬਹੁਤ ਲੰਬਾ ਸਮਾਂ ਨਹੀਂ ਹੋ ਗਿਆ ਇਹ?
ਕਿਉਂਕਿ ਤੁਸੀਂ ਲੰਬਾ ਸਮਾਂ ਅਕਾਲੀ ਦਲ 'ਚ ਜੁੜੇ ਰਹੇ, ਲੇਕਿਨ ਹੁਣ ਇਸ ਤਰ੍ਹਾਂ ਦੀ ਕੀ ਨੌਬਤ ਆ ਗਈ? ਤੁਸੀਂ ਕਿਹਾ ਕਿ ਕਈ ਲੋਕ ਇਸ ਤਰ੍ਹਾਂ ਦੇ ਜੁੜ ਗਏ, ਉਹ ਲੋਕ ਕੌਣ ਨੇ ਜਾਂ ਕਿਸ ਤਰ੍ਹਾਂ ਦੀ ਕਿਹੜੇ ਮੁੱਦੇ?
ਸਵਾਲ ਐਡ ਕਰ ਲਿਓ ਗਿੱਲ ਸਾਹਿਬ, ਸਵਾਲ ਐਡ ਕਰ ਲਿਓ। ਪੰਥ ਦੀ ਸੇਵਾ ਫਿਰ ਕਿਵੇਂ ਕਰੋਗੇ ਜਦੋਂ ਪੰਥ ਦੀ ਜਮਾਤ ਹੀ ਛੱਡਤੀ?
ਅੱਛਾ, ਤੁਸੀਂ ਕਿਹਾ ਐਨਕੇ ਸ਼ਰਮਾ ਵੀ ਤੁਹਾਡੇ ਨਾਲ ਗਏ ਸੀਗੇ ਸੁਖਬੀਰ ਬਾਦਲ, ਕਿ ਉਹ ਵੀ ਨਾਰਾਜ਼ ਨੇ?
ਇੱਕ ਇੱਕ ਕਰਕੇ ਸਵਾਲ ਪੁੱਛ ਲਓ ਤਾਂ ਵਧੀਆ ਹੈ।
ਕਾਬਜ਼ ਕੁੰਡਲੀ ਦਾ
ਇੱਕ ਸੈਕਿੰਡ, ਮੇਰੀ ਨਾ ਰਿਕੁਐਸਟ ਹੈ ਸਾਰੇ ਭਰਾਵਾਂ ਨੂੰ, ਇੱਕ ਇੱਕ ਕਰਕੇ ਸਵਾਲ ਪੁੱਛ ਲਓ, ਸਭ ਨੂੰ ਸਵਾਲ ਜਵਾਬ
ਤੁਸੀਂ ਕਾਬਜ਼ ਕੁੰਡਲੀ ਦਾ ਜ਼ਿਕਰ ਕੀਤਾ, ਕਿਹੜੇ ਕਾਬਜ਼ ਉਹ ਲੋਕ ਨੇ ਔਰ ਇੰਨਾ ਸਮਾਂ ਕਿਉਂ ਲੱਗਿਆ? ਕਾਫੀ ਸਮਾਂ ਹੋ ਗਿਆ, ਉਹਨਾਂ ਨੇ ਅਕਾਲ ਤਖਤ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਉਹ ਤੋਂ ਭਗੌੜੇ ਹੋਏ, ਤੁਹਾਨੂੰ ਹੁਣ ਕਿਉਂ ਮਹਿਸੂਸ ਹੋਇਆ?
ਦੇਖੋ, ਜਿਹੜੀ ਤੁਸੀਂ ਕਾਬਿਲ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ, ਮੇਰੇ ਸਾਰੇ ਰਿਸਪੈਕਟਡ ਨੇ, ਪਰ ਮੈਂ ਜਿਹੜੇ ਬੰਦਿਆਂ ਦੀਆਂ ਆਪਣੀਆਂ ਜ਼ਮਾਨਤਾਂ ਨਹੀਂ ਬਚਾ ਸਕੇ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਲੋਕ ਫੈਸਲਾ ਕਰ ਰਹੇ ਨੇ। ਇਸ ਕਰਕੇ ਫੈਸਲੇ ਵੀ ਉਹ ਕਰ ਰਹੇ ਨੇ, ਜਿਹੜਾ ਅਸਲ ਵਰਕਰ ਆ ਉਹਨੂੰ ਪਿੱਛੇ ਧੱਕਿਆ ਜਾ ਰਿਹਾ। ਸੋ ਮੈਂ ਆਪਣੇ ਹਲਕੇ ਦੀ, ਕਿਉਂਕਿ ਮੇਰੇ ਲਈ ਹਲਕਾ ਹੀ ਮੇਰਾ ਪਰਿਵਾਰ ਹੈ, ਸਭ ਕੁਝ ਹੈ, ਉਸ ਤੋਂ ਉੱਤੇ ਮੈਨੂੰ ਕੋਈ ਵੀ ਪਾਰਟੀ ਜਾਂ ਕੋਈ ਹੋਰ ਚੀਜ਼ ਨਹੀਂ ਹੈਗੀ। ਸੋ ਜੋ ਮੇਰਾ ਹਲਕੇ ਦਾ ਫੈਸਲਾ ਸੀ, ਉਹ ਮੈਂ ਅੱਜ ਉਹਨਾਂ ਦੀ ਭਾਵਨਾਵਾਂ ਨੂੰ ਦੇਖ ਕੇ ਜਿਹੜਾ ਆਪਣਾ ਅਸਤੀਫਾ ਜਿਹੜਾ ਅੱਜ ਦੇ ਰਿਹਾ।
ਜੇ ਤੁਹਾਨੂੰ ਸੁਖਬੀਰ ਸਿੰਘ ਬਾਦਲ, ਤੁਸੀਂ ਕਹਿੰਦੇ ਮੈਂ ਉਹਨਾਂ ਦੀਆਂ ਗੱਲਾਂ ਤੋਂ ਨਾਰਾਜ਼ ਹੋ ਕੇ ਪਿੱਛੇ ਹਟਿਆ, ਜੇ ਤੁਹਾਨੂੰ ਸੁਖਬੀਰ ਸਿੰਘ ਬਾਦਲ ਮੁੜ ਕੇ ਮਨਾਉਣ ਵਾਸਤੇ ਜਾਓਗੇ ਵਾਪਸ ਮੁੜ ਕੇ?
ਦੇਖੋ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅੱਜ ਵੀ ਇੱਜ਼ਤ ਕਰਦਾ, ਅੱਜ ਵੀ ਉਨੀ ਓ ਰਿਸਪੈਕਟ ਹੈ, ਪਰ ਜਿਹੜੇ ਪਾਰਟੀ ਦੇ ਬੰਦੇ, ਜਿਹੜੇ ਬੰਦਿਆਂ ਕਰਕੇ ਅਕਾਲੀ ਦਲ ਵੀ ਪਿੱਛੇ ਜਾ ਰਹੇ ਆ ਉਹਨਾਂ ਦੇ ਫੈਸਲਿਆਂ ਕਰਕੇ, ਸੋ ਬਿਲਕੁਲ ਨਹੀਂ, ਕਿਉਂਕਿ ਮੈਂ ਆਪਣੇ ਹਲਕੇ ਦੀ ਭਾਵਨਾ ਤੋਂ ਬਾਹਰ ਨਹੀਂ ਜਾ ਸਕਦਾ।
ਗਿੱਲ ਸਾਹਿਬ, ਕਿਆਸਰਾਈਆਂ ਤੇ ਇਹ ਵੀ ਹੈ ਤੁਸੀਂ ਰੋਪੜ ਸ਼ਿਫਟ ਹੋ ਰਹੇ ਹੋ?
ਨਹੀਂ, ਬਿਲਕੁਲ ਨਹੀਂ ਜੀ, ਕੋਈ ਬਿਲਕੁਲ ਇਹ ਕਿਆਸ ਰਾਈਆਂ ਨੇ ਜੀ, ਮੈਂ ਤੁਹਾਨੂੰ ਕਲੀਅਰ ਕਰ ਦੇਵਾਂ ਜੀ, ਬਿਲਕੁਲ ਕੋਈ ਕਿਸੇ ਪਾਰਟੀ ਨਾਲ ਗੱਲ ਨਹੀਂ, ਕਿਤੇ ਮੈਂ ਜਾ ਨਹੀਂ ਰਿਹਾ। ਮੈਂ ਤਾਂ ਆਪਣੇ ਹਲਕੇ ਦੀਆਂ ਭਾਵਨਾਵਾਂ ਅਨੁਸਾਰ ਅਸਤੀਫਾ ਦਿੱਤਾ।
ਬਾਗੀ ਧੜੇ ਦੇ ਨਾਲ
ਕਿਉਂਕਿ ਜਿਹੜਾ ਸਾਡਾ ਹਲਕਾ ਹੈ, ਮੈਂ ਇੱਕ ਮਿੰਟ ਬਰੀਫ ਕਰ ਦੇਵਾਂ।
ਜੀ ਜੀ ਜੀ
ਹਲਕਾ ਕਿਉਂ ਨਾਰਾਜ਼ ਹੈ? ਇੱਕ ਤਾਂ ਹਲਕਾ ਦੇਖੋ, ਮੇਰੇ ਹਲਕਾ ਉਹ ਹਲਕਾ ਹੈ ਜਿਹੜੇ ਪਹਿਲੇ ਪੰਜ ਚਾਰ ਲੀਡਰ ਆਉਂਦੇ ਨੇ ਜਿਹਨੇ ਮੈਨੂੰ 40,000 ਤੋਂ ਪਲੱਸ ਵੋਟ ਪਈ ਹੈ। ਉਹ ਪਹਿਲੇ ਮੇਰੇ ਖਿਆਲ 117 ਹਲਕਿਆਂ ਸ਼੍ਰੋਮਣੀ ਅਕਾਲੀ ਦੇ ਪਹਿਲੇ ਪੰਜ ਚਾਰ ਲੀਡਰਾਂ ਚੋਂ ਇੱਕ ਸਾਡਾ ਹਲਕਾ ਆਉਂਦਾ। ਜ਼ਿਲ੍ਹਾ ਪ੍ਰੀਸ਼ਦ ਅਸੀਂ ਜਿਤਾਈ, ਬਲਾਕ ਸੰਮਤੀਆਂ ਅਸੀਂ ਜਿਤਾਈਆਂ ਤੇ ਦੋ ਐਮਸੀਆਂ। ਜਦੋਂ 109 ਕਮੇਟੀ ਦੀ ਇਲੈਕਸ਼ਨ ਹੋਈ ਹੈ ਪੰਜਾਬ ਦੇ ਵਿੱਚ, ਉਹਦੇ ਸਿਰਫ ਤਿੰਨ ਅਕਾਲੀ ਦਲ ਦੀਆਂ ਬਣੀਆਂ ਤੇ ਜਿਹਦੇ 'ਚ ਦੋ ਮੇਰੇ ਹਲਕੇ ਦੀਆਂ ਸੀ।
ਯਾਨੀ ਕਿ ਉਹ ਵੋਟ ਬੈਂਕ ਤੁਹਾਡੇ ਨਾਲ ਤੁਰਦਾ, ਅਕਾਲੀ ਦਲ ਨਾਲ ਨਹੀਂ?
ਦੇਖੋ,
ਇਹ ਸਪਸ਼ਟ ਕਰਿਓ, ਵੋਟ ਬੈਂਕ ਤੁਹਾਡੇ ਨਾਲ ਤੁਰਦਾ ਹੈ?
ਦੇਖੋ, ਮੇਰਾ ਉਹ ਪਰਿਵਾਰ ਹੈ, ਅੱਜ ਵੀ ਮੇਰੇ ਨਹੀਂ, ਮੈਂ ਹੁਣ ਕੁਝ ਨਹੀਂ ਇਹਦੇ ਬਾਰੇ, ਮੈਂ ਹੁਣ ਕੋਈ ਟਿੱਪਣੀ ਨਹੀਂ ਕਰੂੰਗਾ, ਲੇਕਿਨ ਉਹ ਅੱਜ ਮੇਰਾ ਪਰਿਵਾਰ ਹੈ, ਮੇਰੇ ਨਾਲ ਖੜਾ ਹੈ।
ਅਕਾਲੀ ਦਲ ਦੀ
ਸੋ ਅਸੀਂ ਦੋ ਐਮਸੀਆਂ ਬਣਾਈਆਂ ਤੇ ਤਿੰਨ ਟੋਟਲ ਬਣੀਆਂ, ਦੋ ਸਾਡੇ ਹਲਕੇ ਨੇ ਬਣਾਈਆਂ। ਜੇ ਅੱਜ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ, ਅੱਜ ਬਾਹਰੋਂ ਲਿਆ ਕੇ ਬੰਦੇ ਉੱਤੇ ਬਿਠਾਏ ਜਾ ਰਹੇ ਨੇ, ਸੋ ਇਹ ਹੈ ਉਹ ਹਲਕੇ ਨੂੰ ਸਾਨੂੰ ਬਰਦਾਸ਼ਤ ਨਹੀਂ। ਇਸ ਕਰਕੇ ਹਲਕੇ ਦਾ ਫੈਸਲਾ ਤੇ ਪੰਜ ਚਾਰ ਲੀਡਰਾਂ ਨੂੰ ਛੱਡ ਕੇ ਬਾਕੀ ਸਾਰੇ ਹਲਕੇ ਦਾ ਫੈਸਲਾ।
ਗਿੱਲ ਸਾਹਿਬ, ਤੁਸੀਂ ਕਿਹਾ ਐਨਕੇ ਸ਼ਰਮਾ ਵੀ ਮੇਰੇ ਨਾਲ ਗਏ ਸੀਗੇ, ਹੋਰ ਵੀ ਇੱਕ ਦੋ ਲੀਡਰ ਤੁਸੀਂ ਨਾਲ ਲਿੱਤਾ ਸੀਗਾ, ਉਹ ਵੀ ਨਾਰਾਜ਼ ਨੇ ਕਿ ਕਿਉਂਕਿ ਤੁਸੀਂ ਕਿਹਾ ਕਿ ਮੇਰੀ ਨਹੀਂ ਗੱਲ
ਨਹੀਂ, ਅਸੀਂ ਭਾਵਨਾਵਾਂ ਦੱਸੀਆਂ, ਉਹ ਨਾਲ ਸੀ ਜੀ, ਅਸੀਂ ਦੱਸੀਆਂ ਵੀ ਹਲਕੇ ਦਾ ਆਹ ਫੈਸਲਾ ਜੀ, ਵੀ ਆਹ ਫੈਸਲਾ ਜੋ ਤੁਸੀਂ ਕੀਤਾ ਹੈ।
ਵੱਖਰਾ ਫੈਸਲਾ, ਆਪਣਾ ਫੈਸਲਾ ਹੈ ਕਿ ਛੱਡਣ ਦਾ?
ਹਾਂਜੀ।
ਉਹਨਾਂ ਨੇ ਤਾਂ ਕੋਈ ਉਸ ਫੈਸਲਾ ਨਹੀਂ ਲਿੱਤਾ, ਤੁਸੀਂ ਆਪਣੇ
ਨਹੀਂ ਨਹੀਂ, ਇਹ ਮੇਰਾ ਫੈਸਲਾ ਜੀ, ਉਹਨਾਂ ਨਾਲ ਨਹੀਂ। ਉੱਦਣ ਜਾ ਕੇ ਅਸੀਂ ਆਪਣੀ ਜੋ ਹਲਕੇ ਦੀ, ਕਿਉਂਕਿ ਮੈਨੂੰ ਹਲਕੇ ਨੇ ਡਿਊਟੀ ਲਾਈ ਸੀ ਵੀ ਤੁਸੀਂ ਜਿਹੜੀਆਂ ਸਾਡੀਆਂ ਭਾਵਨਾਵਾਂ ਹਾਈ ਕਮਾਂਡ ਤੱਕ ਪਹੁੰਚਾਓ।
ਬਾਗੀ ਧੜੇ ਨਾਲ ਵੀ ਤੁਹਾਡੀ ਗੱਲਬਾਤ ਹੋ ਰਹੀ ਹੈ?
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਕਿਸੇ, ਦੇਖੋ, ਵੈਸੇ ਤਾਂ ਅਸੀਂ ਸਾਰੇ ਉਹ ਵੀ ਅਕਾਲੀ ਦਲ ਚੋਂ ਹੀ ਗਏ ਨੇ, ਉੱਦਾਂ ਤਾਂ ਕੋਈ ਇੱਕ ਦੂਜੇ ਦਾ ਕੋਈ ਦੁਸ਼ਮਣ ਥੋੜ੍ਹਾ ਹੈ।
ਬਾਦਲ ਸਾਹਿਬ ਦਾ ਫੋਨ ਆਇਆ ਹੁਣ? ਅਸਤੀਫਾ ਪਹੁੰਚ ਗਿਆ ਹੋਊਗਾ ਕਿਸੇ
ਨਹੀਂ, ਮੈਂ ਤਾਂ ਮੇਰਾ ਫੋਨ ਬ੍ਰਦਰ ਬੰਦ ਹੀ ਹੈ ਫਿਰ ਹੁਣ, ਮੈਂ ਤਾਂ ਹੁਣ ਮੇਰਾ ਸਵੇਰ ਦਾ ਫੋਨ
ਆ ਗਿਆ ਤੇ ਫਿਰ?
ਨਹੀਂ, ਇਹ ਮੇਰੇ ਹਲਕੇ ਦੀ ਭਾਵਨਾ ਜੀ। ਨਹੀਂ।
ਗਿੱਲ ਸਾਹਿਬ, ਇੱਕ ਸਵਾਲ ਹੈ ਜੀ, ਤੁਸੀਂ ਕਹਿ ਰਹੇ ਮੈਂ ਆਪਣੇ ਪਰਿਵਾਰ ਦੇ ਕਹਿਣ ਤੇ ਛੱਡ ਰਿਹਾ, ਤੁਸੀਂ ਅੱਜ ਇਕੱਲੇ ਬੈਠੇ ਹੋ, ਬਾਕੀ ਪਰਿਵਾਰ ਨੇ ਕਿਉਂ ਅਸਤੀਫਾ ਦਿੱਤਾ?
ਨਹੀਂ, ਉਹ ਅਸਤੀਫਾ ਦੇਖੋ, ਅੱਜ ਇਹ ਹੈ ਵੀ ਅੱਜ ਮੈਂ ਛੱਡਿਆ, ਤੁਹਾਡੇ ਸਾਹਮਣੇ ਆ ਜਾਣਾ, ਸਾਰਿਆਂ ਨੇ ਆ ਜਾਣਾ ਜੀ, ਕੋਈ ਗੱਲ ਨਹੀਂ। ਲੇਕਿਨ ਉਹ ਕਈ ਵਾਰੀ ਕੀ ਹੁੰਦਾ ਵੀ ਮੈਂ 20 ਬੰਦੇ 100 ਲਿਆਵਾਂ, ਜਿਹੜਾ 200, 500, 1000 ਬਚ ਗਏ, ਉਹਨੇ ਕਹਿਣਾ ਸਾਨੂੰ ਨਹੀਂ ਲੈ ਕੇ। ਇਹ ਪੋਲੀਟੀਕਲੀ ਹੁੰਦਾ ਵੀ ਮੈਂ ਇਸ ਕਰਕੇ ਮੈਂ ਕਿਹਾ ਮੈਂ ਅਸਤੀਫਾ ਦਿਆਂ।
ਗਿੱਲ ਸਾਹਿਬ, ਕੱਟੜ ਕਾਂਗਰਸੀ ਚਮਚੇ ਗਾਂਧੀ ਖਾਨਦਾਨ ਦੇ ਖਾਸ ਦਿੱਲੀ ਵਾਲਿਆਂ ਨੂੰ ਚਾਬੀ ਫੜਾਏ ਅਕਾਲ ਤਖਤ ਦੀ। ਇਸ ਨੂੰ ਤੁਸੀਂ ਜ਼ਿਕਰ ਕਰੋ, ਖੁੱਲ੍ਹ ਕੇ ਦੱਸੋ, ਕੀ ਕਹਿਣਾ ਕੀ ਚਾਹੁੰਦੇ ਹੋ?
ਦੇਖੋ, ਅੱਜ ਜੋ ਫੈਸਲੇ, ਜੋ ਜਿਸ ਤਰੀਕੇ ਨਾਲ ਸਾਡੇ ਹਲਕੇ 'ਚ ਇਹ ਵੀ ਨਾਰਾਜ਼ਗੀ ਸੀ ਵੀ ਜਿਹੜਾ ਜਦੋਂ ਜਥੇਦਾਰ ਹਟਾਏ ਗਏ ਨੇ, ਉਹ ਵੀ ਨਾਰਾਜ਼ਗੀ ਸਾਡੇ ਹਲਕੇ ਦੀ, ਉਹ ਅਸੀਂ ਜ਼ਾਹਰ ਵੀ ਕੀਤੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਕੀਤੀ। ਚਲੋ, ਉਹਨਾਂ ਦੀਆਂ ਭਾਵਨਾਵਾਂ ਸੀ ਵੀ ਇਹ ਤਰੀਕਾ ਗਲਤ ਹੈ ਜੀ, ਵੀ ਸ਼੍ਰੋਮਣੀ ਕਮੇਟੀ ਫੈਸਲੇ ਨੂੰ ਵਾਪਸ ਲਵੇ। ਪਰ ਉਹਦਾ ਸਾਨੂੰ ਖਮਿਆਜਾ ਜੇ ਭੁਗਤਣਾ ਪੈ ਗਿਆ ਵੀ ਜਦ ਹੁਣ ਨੁਮਾਇੰਦਗੀਆਂ ਮਿਲੀਆਂ ਨੇ, ਭਾਵੇਂ ਕੋਰ ਕਮੇਟੀ ਹੈ, ਭਾਵੇਂ ਆਪਣੇ ਦੂਜੀ ਵਰਕਿੰਗ ਕਮੇਟੀ ਆ ਜਾਂ ਸੀਨੀਅਰ ਮੀਤ ਪ੍ਰਧਾਨ ਲਾਏ ਨੇ, ਮਤਲਬ ਸਾਡੇ ਹਲਕੇ ਨੂੰ ਬਿਲਕੁਲ ਇਗਨੋਰ ਕੀਤਾ ਗਿਆ। ਸੋ ਹਲਕਾ ਮਹਿਸੂਸ ਕਰਦਾ ਵੀ ਅਸੀਂ ਦਿਨ ਰਾਤ ਇੰਨੀ ਸੇਵਾ ਕੀਤੀ ਹੈ, ਦਿਨ ਰਾਤ ਅਸੀਂ ਪੂਰਾ ਝੰਡਾ ਬੁਲੰਦ ਰੱਖਿਆ ਸ਼੍ਰੋਮਣੀ ਅਕਾਲੀ ਦਲ ਦਾ, ਤੇ ਅੱਜ ਸਾਡੇ ਨਾਲ ਇਹ ਹੋ ਰਿਹਾ ਤੇ ਸਾਨੂੰ ਮੇਰੇ ਤੇ ਪ੍ਰੈਸ਼ਰ ਹੈ।
ਵਰਕਰਾਂ ਲਈ ਆਈਡੀਓਲੋਜੀ ਨਾਲ ਸਮਝੌਤਾ ਕਰੋਗੇ?
ਹੈ ਜੀ?
ਆਈਡੀਓਲੋਜੀ ਨਾਲ ਸਮਝੌਤਾ ਕਰੋਗੇ ਵਰਕਰਾਂ ਦੇ? ਜੇਕਰ ਵਰਕਰ ਕਹਿੰਦੇ ਬੀਜੇਪੀ 'ਚ ਜਾਣਾ ਹੈ, ਲਾਈਨ ਜ਼ਿਕਰ ਕਰ।
ਮੈਨੂੰ ਦੇਖੋ, ਜੋ ਮੇਰਾ ਪਰਿਵਾਰ ਕਹੂਗਾ, ਜੋ ਮੇਰੇ ਵਰਕਰ ਕਹਿਣਗੇ, ਮੈਂ ਉਹ ਕਰਨਾ ਹੈ।
ਗਿੱਲ ਸਾਹਿਬ, ਅਫਵਾਹਾਂ ਦਾ ਬਾਜ਼ਾਰ ਗਰਮ ਹੈ। ਬੀਜੇਪੀ ਦੇ ਵੱਡੇ ਵੱਡੇ ਲੀਡਰ ਤੁਹਾਨੂੰ ਫੋਨ ਕਰ ਰਹੇ ਨੇ, ਤੁਹਾਡੇ ਤੱਕ ਪਹੁੰਚ ਕਰ ਰਹੇ ਨੇ, ਕਾਂਗਰਸ ਦੇ ਵੀ ਲੀਡਰ ਜਿਹੜੇ ਨੇ ਪਹੁੰਚ ਕਰ ਰਹੇ ਨੇ, ਚੰਨੀ ਸਾਹਿਬ ਤੱਕ ਦੀ ਵੀ ਪਹੁੰਚ ਤੁਹਾਡੇ ਤੱਕ ਆ ਚੁੱਕੀ ਹੈ। ਕੀ ਕਹਿਣਾ ਚਾਹੁੰਦੇ ਹੋ? ਦੋਵਾਂ ਪਾਰਟੀਆਂ ਦਾ, ਦੋਨਾਂ ਦਾ ਦਬਾਅ ਤੁਹਾਡੇ ਤੇ ਹੈ, ਕੀ ਕਰੋਗੇ ਜੀ?
ਦੇਖੋ, ਗੱਲ ਇਹ ਹੈ, ਮੈਂ ਤੁਹਾਨੂੰ ਸਪਸ਼ਟ ਕਰਤਾ ਵੀ ਜੋ ਮੇਰੇ ਹਲਕੇ ਨੇ ਕਹਿਣਾ, ਮੈਂ ਉਹ ਕਰਨਾ ਹੈ। ਠੀਕ ਹੈ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਹਰੇਕ ਦੇਖੋ ਪਾਰਟੀ ਨੂੰ ਹੁੰਦਾ ਹੈ, ਹਰੇਕ ਵੀ ਟਾਈ ਅਪ ਕਰਦੀਆਂ ਨੇ, ਪਰ ਮੈਂ ਜੋ ਮੇਰੇ ਹਲਕੇ ਦਾ ਫੈਸਲਾ, ਮੈਂ ਉਹਦੇ ਤੇ ਫੁੱਲ ਚੜਾਵਾਂ।
ਗਿੱਲ ਸਾਹਿਬ, ਕਿਹਨੇ ਕਿਹਨੇ ਸੰਪਰਕ ਕਰਿਆ ਜੀ ਹੁਣ ਤੱਕ?
ਜੋ ਕਹਿਣਗੇ, ਜੇ ਮੈਨੂੰ ਇਹ ਵੀ ਕਹਿਣਗੇ ਤੂੰ ਇਲੈਕਸ਼ਨ ਨਹੀਂ ਲੜਨੀ, ਮੈਂ ਇਲੈਕਸ਼ਨ ਵੀ ਨਹੀਂ ਲੜੂੰਗਾ, ਕਿਉਂਕਿ ਮੇਰਾ ਕੰਮ ਤਾਂ ਜ਼ਿਆਦਾ ਸਮਾਜ ਸੇਵਾ ਵਾਲੇ ਪਾਸੇ ਆ।
ਗਿੱਲ ਸਾਹਿਬ, ਕੀ ਕਾਰਨ? ਗਿੱਲ ਸਾਹਿਬ, ਕਾਰਨ ਇਹ ਤਾਂ ਨਹੀਂ ਆਮ ਆਦਮੀ ਪਾਰਟੀ ਤੋਂ ਨਹੀਂ ਸੀਗੇ ਕਦੇ ਵੀ, ਸਟੇਟ 'ਚ ਉਹਨਾਂ ਦੀ ਸਰਕਾਰ ਹੈ, ਬੀਜੇਪੀ ਦੀ ਕੇਂਦਰ ਸਰਕਾਰ ਹੈ, ਅਕਾਲੀ ਦਲ ਕਿਤੇ ਵੀ ਨਹੀਂ ਹੈਗੀ, ਬਿਜ਼ਨਸ ਤੇ ਵੀ ਇਫੈਕਟ ਪੈਂਦਾ ਹੋਣਾ ਕਿਉਂਕਿ ਪੋਲੀਟੀਸ਼ੀਅਨ ਵੀ ਹੋ ਤੁਸੀਂ, ਇਹ ਵੀ ਕਾਰਨ ਰਿਹਾ?
ਦੇਖੋ, ਜੇ ਬਿਜ਼ਨਸ ਤੇ ਜੇ ਆਹ ਚੀਜ਼ਾਂ ਦਾ ਇਫੈਕਟ ਹੁੰਦਾ ਤਾਂ ਮੈਂ ਫਿਰ ਹੁਣ 8.5 ਸਾਲ, 9 ਸਾਲ ਲੰਘ ਗਏ ਜੀ, ਤੇ ਫਿਰ ਮੈਂ ਉਦੋਂ ਦਾ ਹੀ ਇਹ ਫੈਸਲਾ ਲੈ ਲੈਂਦਾ। 9 ਸਾਲ ਨਿਕਲ ਗਏ ਨੇ, ਇਹ ਨਹੀਂ ਗੱਲ ਹੈਗੀ, ਇਹ ਬਿਲਕੁਲ ਨਹੀਂ। ਇਹ ਤਾਂ ਮੇਰੇ ਹਲਕੇ ਦੀਆਂ ਭਾਵਨਾ। ਮੈਂ ਅੱਜ ਵੀ ਕਹਿਣਾ, ਮੈਂ ਅੱਜ ਵੀ ਤੁਹਾਨੂੰ ਕਹਿਣਾ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਉਨੀ ਇੱਜ਼ਤ ਕਰਦਾ ਜਿੰਨੀ ਕੱਲ੍ਹ ਕਰਦਾ ਸੀ, ਜਿੰਨੀ ਪਹਿਲਾਂ ਕਰਦਾ ਸੀ।
ਗਿੱਲ ਸਾਹਿਬ, ਇਹ ਹੱਸ ਕੇ ਸੱਜਣ ਛੋੜੀਏ ਫਿਰ ਮਿਲਣ ਕੀ ਆਸ, ਇੰਨੇ ਦਰਵਾਜ਼ੇ ਖੁੱਲੇ ਨੇ ਦੁਬਾਰਾ?
ਹਲਕੇ ਦੀ ਦਿੱਕਤ ਤੁਸੀਂ ਗਿੱਲ ਸਾਹਿਬ, ਹਲਕੇ ਦੀ ਦਿੱਕਤ ਤੁਸੀਂ ਸਰਕਾਰ ਕੋਲੋਂ
ਇੱਕ ਮਿੰਟ ਪ੍ਰਿੰਸ।
ਜੋ ਦੇਖੋ ਮੇਰਾ, ਮੈਂ ਤੁਹਾਨੂੰ ਸਪਸ਼ਟ ਕਰਤਾ, ਬਾਰ-ਬਾਰ ਉਹ ਕਹਿਣ ਦਾ ਉਹ ਨਹੀਂ ਵੀ ਜੋ ਮੇਰੇ ਹਲਕੇ ਦਾ ਫੈਸਲਾ ਹੋਣਾ, ਮੈਂ ਉੱਧਰ ਨੂੰ ਤੁਰਨਾ ਹੈ। ਜੋ ਨਹੀਂ ਹਲਕਾ, ਇਹ ਗੱਲ ਮੇਰਾ ਖਿਆਲ ਨਹੀਂ ਕੋਈ ਹਲਕਾ ਤਾਂ ਮੈਂ ਤੇ ਕਰਾ ਰਿਹਾ ਜੀ।
ਹਲਕਾ ਕਹੇਗਾ ਵਾਪਸ ਅਕਾਲੀ ਦਲ ਚਲੇ ਜਾਓ, ਚਲੇ ਜਾਓ।
ਹਲਕੇ ਦੀਆਂ ਭਾਵਨਾ ਤਾਂ ਮੈਨੂੰ ਕਿਹਾ ਵੀ ਤੁਸੀਂ ਆਪਣਾ ਰਿਜ਼ਾਈਨ
ਗਿੱਲ ਸਾਹਿਬ, ਬਹੁਤ ਸਾਰੇ ਨਵੇਂ ਨਵੇਂ ਚਿਹਰੇ ਨਜ਼ਰ ਆਏ ਖਰੜ ਦੇ ਵਿੱਚ ਜਾਂ ਬਹੁਤ ਸਾਰੇ ਐਕਟਿਵ ਹੋਏ ਨੇ, ਕੀ ਕਾਰਨ ਇੱਕ ਵੱਡਾ ਉਹ ਵੀ ਤਾਂ ਨਹੀਂ?
ਨਾ ਹੈਗਾ ਜੀ, ਉਹੀ ਕਾਰਨ ਹੈ ਜੀ, ਉਹ ਵੀ ਇੱਕ ਵੱਡਾ ਕਾਰਨ ਹੈ ਜੀ। ਦੇਖੋ, ਇੱਕ ਬੰਦਾ 30 ਸਾਲ ਤੋਂ ਦਰੀਆਂ ਵਿਛਾ ਰਿਹਾ, 47 ਡਿਗਰੀ 'ਚ ਵੋਟਾਂ ਮੰਗ ਰਿਹਾ ਆਪਣਾ ਹਲਕਾ। ਸਾਡੀਆਂ ਕੋਈ ਐਮਸੀ ਬੀਬੀਆਂ ਨੇ ਕੁਰਾਲੀ ਤੋਂ, ਉਹਨਾਂ ਤੇ ਪਰਚੇ ਅੱਜ ਵੀ ਚੱਲਦੇ ਨੇ, ਪੰਜ ਪੰਜ ਪਰਚੇ ਅਕਾਲੀ ਦਲ ਕਰਕੇ ਹੋਏ ਨੇ, ਕਿਉਂਕਿ ਉਹ ਆਪਣਾ ਹਲਕਾ ਜਿਤਾ ਕੇ ਭੇਜਦੀਆਂ ਸੀ ਔਰ ਪੂਰਾ ਵਰਕ ਕਰਦੀਆਂ ਸੀ। ਲੇਕਿਨ ਅੱਜ ਜੇ ਉਹਨਾਂ ਨੂੰ ਇਗਨੋਰ ਕਰਕੇ ਤੁਸੀਂ ਬਾਹਰੋਂ ਲਿਆ ਕੇ, ਤਾਂ ਫਿਰ ਨਾਰਾਜ਼ਗੀ ਤਾਂ ਜਾਇਜ਼ ਹੈ ਜੀ ਉਹਨਾਂ।
ਸ਼ਿਕਾਇਤ ਕੀ ਸੀ ਹਲਕੇ ਵਾਲਿਆਂ ਦੀ? ਸਰਕਾਰ ਕੋਲ ਗਏ ਹੋ ਸ਼ਿਕਾਇਤਾਂ ਲੈ ਕੇ?
ਕਿਹੜੀ ਜੀ?
ਤੁਸੀਂ ਕਹਿ ਰਹੇ ਹੋ ਹਲਕੇ ਦੇ ਲੋਕਾਂ ਦੀ ਸ਼ਿਕਾਇਤਾਂ, ਭਾਵਨਾਵਾਂ ਸੀਗੀਆਂ, ਕੀ ਕੀ ਤੁਸੀਂ ਖੁੱਲ ਕੇ ਦੱਸੋ ਨਾ, ਕੀ ਕੀ ਸੀਗੀ, ਕੀ ਭਾਵਨਾਵਾਂ ਸੀਗੀਆਂ ਜੋ ਇਗਨੋਰ ਕੀਤਾ ਗਿਆ?
ਨਹੀਂ, ਉਹ ਤਾਂ ਸਾਡੀ ਪਾਰਟੀ ਲਈ, ਸਰਕਾਰ ਲਈ ਨਹੀਂ ਸੀ ਜੀ, ਪਾਰਟੀ। ਨਹੀਂ, ਇਹੀ ਸੀ ਵੀ ਸਾਨੂੰ ਜਿਹੜਾ ਅਸੀਂ ਦਿਨ ਰਾਤ ਕੰਮ ਅਸੀਂ ਕਰ ਰਹੇ ਹਾਂ, ਤੇ ਕੱਲ੍ਹ ਨੂੰ ਜਦੋਂ ਉੱਥੇ ਜਿਹੜੇ ਬੈਠੇ ਬੰਦੇ ਨੇ, ਚਾਰ ਉੱਥੇ ਪੰਜ ਜੋ ਬੰਦੇ ਫੈਸਲੇ ਕਰਦੇ ਨੇ, ਵੀ ਉਹ ਜੇ ਸਾਨੂੰ ਇੱਦਾਂ ਇਗਨੋਰ ਕੀਤਾ ਜਾ ਰਿਹਾ, ਕੰਮ ਕਰਨ ਵਾਲਿਆਂ ਨੂੰ ਪਿੱਛੇ ਧੱਕਿਆ ਜਾ ਰਿਹਾ, ਤੇ ਫਿਰ ਤੁਸੀਂ ਰਿਜ਼ਾਈਨ ਕਰੋ।
ਗਿੱਲ ਸਾਹਿਬ, ਇੱਕ ਨਾ ਸੋਸ਼ਲ ਮੀਡੀਆ ਤੇ ਵੀ ਪੋਸਟ ਫੈਲ ਰਹੀ ਹੈ ਲਗਾਤਾਰ ਲਗਾਤਾਰ, ਚਰਚਾ ਨੇ ਸਾਡੇ ਸੋਰਸਸ ਤੋਂ ਵੀ ਹੈ ਵੀ ਕੱਲ ਨੂੰ ਤੁਸੀਂ ਜਿਹੜਾ ਬੀਜੇਪੀ ਜੁਆਇਨ ਕਰ ਰਹੇ ਹੋ, ਕੀ ਅਸਲ?
ਗਿੱਲ ਸਾਹਿਬ, ਜਦੋਂ ਕੋਈ ਪੋਲੀਟੀਸ਼ੀਅਨ
ਬਿਲਕੁਲ ਨਹੀਂ ਜੀ, ਮੈਂ ਤੁਹਾਨੂੰ ਅੱਜ ਉਹਦੇ ਨਾਲ ਕਹਿਣਾ ਜੀ, ਬਿਲਕੁਲ ਨਹੀਂ। ਕੋਈ ਕੱਲ੍ਹ ਨਹੀਂ, ਕੋਈ ਪਰਸੋਂ ਨਹੀਂ, ਕੋਈ ਹਫਤੇ ਨੂੰ ਨਹੀਂ। ਮੈਂ ਆਪਣੇ ਹਲਕੇ ਨੂੰ ਨਾਲ ਵਿਚਾਰ ਕਰੂੰਗਾ, ਜੋ
ਸਰ
ਗਿੱਲ ਸਾਹਿਬ,
ਮੇਰਾ ਹਲਕਾ ਕਹੂਗਾ।
ਗਿੱਲ ਸਾਹਿਬ, ਲਾਸਟ ਸਵਾਲ ਹੈ, ਤੁਸੀਂ ਹਲਕੇ ਦੇ ਵਿੱਚ ਇੱਕ ਮੀਟਿੰਗ ਕਰੀ ਸੀ ਕੁਰਾਲੀ, ਹੁਣ ਜਿਹੜੀ ਨਵੀਂ ਪਾਰਟੀ 'ਚ ਜਾਓਗੇ ਕਿੰਨੀ ਕੁ ਦੇਰ ਤੱਕ ਡਿਸੀਜਨ ਲਓਗੇ, ਕਦੋਂ ਤੱਕ ਜਿਹੜਾ ਹੈ ਤੁਸੀਂ ਕਲੀਅਰ ਕਰੋਗੇ ਜੀ?
ਸੰਪਰਕ ਕਿਹਨੇ ਕਿਹਨੇ ਕਰਿਆ ਜੀ?
ਕਿਹਾ ਜਾ ਰਿਹਾ 10 ਦਿਨ ਤੱਕ ਹੋ ਜਾਏਗਾ ਕੁਝ।
ਮੈਂ ਤਾਂ ਡੇਵਿਡ ਜੀ ਤੁਹਾਨੂੰ ਇਹ ਵੀ ਕਹਿ ਤਾ, ਜੇ ਮੇਰਾ ਹਲਕਾ ਕਹੂਗਾ ਤੂੰ ਇਲੈਕਸ਼ਨ ਨਹੀਂ ਲੜਨੀ, ਮੈਂ ਇਲੈਕਸ਼ਨ ਵੀ ਨਹੀਂ ਲੜੂੰਗਾ। ਤੁਸੀਂ ਕੀ ਗੱਲ ਕਰਦੇ ਵਾਰ-ਵਾਰ?
ਨਹੀਂ, ਹਲਕੇ ਤੋਂ ਕਦੋਂ ਤੱਕ ਪੁੱਛ ਕੇ ਤੁਸੀਂ ਕਲੀਅਰ ਕਰੋਗੇ ਜੀ?
ਨਹੀਂ, ਇਹ ਕਰਾਂਗੇ ਜੀ। ਹੁਣ ਦੇਖੋ, ਹਲਕਾ ਐਡਾ ਵੱਡਾ ਹਲਕਾ ਹੈ, ਪਰਿਵਾਰ ਹੈ, ਉਹਨਾਂ ਨਾਲ ਮਿਲਾਂਗੇ, ਵਿਚਾਰ ਵਟਾਂਦਰਾ ਕਰਾਂਗੇ ਵੀ ਦੱਸੋ ਕੀ।
ਕੋਈ ਡਿਸੀਜਨ ਦੇਖੋ, ਤੁਸੀਂ ਉਧਰ ਵੀ ਮੀਟਿੰਗ ਕਰੀ ਸੀ, ਹੁਣ ਵੀ ਨਵੀਂ ਮੀਟਿੰਗ ਜਿਹੜੀ ਕਰੋਗੇ ਰੱਖੋਗੇ, ਮੀਟਿੰਗ ਦਾ ਸਮਾਂ ਰੱਖੋਗੇ, ਕੋਈ ਸਮਾਂ ਤਾਂ ਹੋਊਗਾ ਵੀ ਉਸ ਸਮੇਂ ਤੱਕ ਅਸੀਂ ਤੈਅ ਕਰਾਂਗੇ।
ਨਹੀਂ, ਉਹ ਅਸੀਂ ਸਾਰਿਆਂ ਦੀ ਸਲਾਹ ਨਾਲ ਕਿਸ ਤਰ੍ਹਾਂ ਚਾਹੁੰਦੇ ਨੇ, ਅਲੱਗ-ਅਲੱਗ ਪਾਕਟਾਂ 'ਚ ਮੀਟਿੰਗਾਂ ਕਰਨੀਆਂ, ਇਕੱਠੀ ਮੀਟਿੰਗ ਕਰਨੀ, ਜੋ ਹੋਊਗਾ ਉਹ ਚਲੋ ਸਾਡਾ ਇੰਟਰਨਲ ਮੈਟਰ ਹੈ।
ਗਿੱਲ ਸਾਹਿਬ, ਕਿਹੜੀ ਕਿਹੜੀ ਪਾਰਟੀ ਨੇ ਸੰਪਰਕ ਕਰਿਆ ਤੁਹਾਡੇ?
ਅਸੀਂ ਯਾਰ, ਗਰਮ ਗੁੜ ਨੂੰ ਹਰੇਕ ਦਾ ਖਾਣ ਨੂੰ ਜੀ ਕਰਦਾ, ਸੋ ਤੁਸੀਂ ਇਹ
ਠੀਕ ਹੈ ਸਰ।
ਗਿੱਲ ਸਾਹਿਬ, ਤੁਸੀਂ ਇੱਕ ਸਵਾਲ ਹੁਣੇ ਜਵਾਬ ਦਿੱਤਾ ਵੀ ਪੰਜ ਪੰਜ ਕੁਰਾਲੀ ਦੀਆਂ ਔਰਤਾਂ ਤੇ ਪਰਚੇ ਦਰਜ ਹੋਏ ਹੈ।
ਨਾ।
ਕਿਆ ਕਿਸੇ ਔਰਤ ਦਾ ਸ੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਤੋਂ ਕੋਈ ਇਸ ਤਰ੍ਹਾਂ ਦਾ ਬਲਾਸਟ ਹੋ ਰਿਹਾ ਹੈ?
ਨਹੀਂ, ਉਹ ਤਾਂ ਹੈ ਉਹ ਜੀ। ਦੇਖੋ, ਜਿਹੜੀਆਂ ਹੁਣ ਸਾਡੇ ਇੱਥੇ, ਟੂ ਬੀ ਵੈਰੀ ਫਰੈਂਕ, ਸਾਡੇ ਜਿਹੜੀ ਇੱਥੇ ਉਹਦੇ ਚ ਲਾਈ ਗਈ ਨੇ ਵਰਕਿੰਗ ਕਮੇਟੀ 'ਚ, ਬਾਹਰੋਂ ਲਿਆ ਕੇ ਲਾਤੇ ਤੇ ਉਹ ਬੀਬੀਆਂ ਛੱਡਤੀਆਂ, ਤੇ ਉਹ ਰੋਸ ਤਾਂ ਉਹੀ ਹੈ ਜੀ। ਰੋਸ ਤਾਂ ਉਹ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ ਜੇ, ਪਰ ਲੇਕਿਨ ਸਾਡੇ ਬਾਹਰੋਂ ਲਿਆ ਕੇ ਤਾਂ ਬੰਦੇ ਨਾ ਸਿਰ ਤੇ ਬਿਠਾਓ। ਇਹ ਰੋਸ
ਪੁਆਇੰਟ ਨੂੰ ਪਿੰਨ ਪੁਆਇੰਟ ਕਰਕੇ ਤੁਸੀਂ ਬਾਦਲ ਸਾਹਿਬ ਨੂੰ ਮਿਲੇ ਹੋ, ਇਹ ਗੱਲ ਤੇ ਜ਼ਿਕਰ ਕੀਤਾ ਵੀ ਜਿਹੜੇ ਇਹ ਵਿਅਕਤੀ ਨੇ?
ਕੀਤਾ ਜੀ, ਕੀਤਾ, ਐਨ ਬਾਈ ਨੇਮ ਕੀਤਾ ਜੀ। ਅਸੀਂ ਸਾਰਾ, ਸ਼ਰਮਾ ਜੀ ਨਾਲ ਸੀ ਮੇਰੇ, ਸਰਪ੍ਰਵਿੰਦਰ ਸਿੰਘ ਸੋਹਾਣਾ ਨਾਲ ਸੀ।
ਫੋਟੋਜ਼ ਵੀ ਜਿਹੜੀਆਂ ਤੁਸੀਂ ਦਿੱਤੀਆਂ
ਨਹੀਂ, ਉਹ ਦਿਖਾਇਆ ਜੀ ਵੀ ਆਹ ਇਕੱਠ ਹੋਇਆ, ਆਹ ਭਾਵਨਾਵਾਂ ਨੇ ਜੀ। ਹੁਣ ਜੇ ਪਾਰਟੀ ਨਹੀਂ ਉਹਤੇ ਵਿਚਾਰ ਕਰਦੀ ਤੇ ਫਿਰ ਹੁਣ ਦੇਖੋ, ਅਸੀਂ ਤਾਂ ਫਿਰ ਲੋਕਾਂ ਦੀ ਨਾਲ ਹੀ ਚੱਲਾਂਗੇ।
ਗਿੱਲ ਸਾਹਿਬ, ਜਦੋਂ ਖਬਰਾਂ ਚੱਲਣਗੀਆਂ, ਨਸ਼ਰ ਹੋਣਗੀਆਂ, ਲੋਕ ਥੱਲੇ ਕਮੈਂਟ ਵੀ ਪਾਣਗੇ ਵੀ ਕੀ ਸੀਗੀ ਐਸੀ ਗੱਲ, ਕੁਛ ਤਾਂ ਦੱਸ ਦਿਓ ਇੱਕ ਅੱਧਾ, ਕਿਹੜੀ ਭਾਵਨਾ?
ਨਹੀਂ, ਮੈਂ ਹੁਣ ਤੁਹਾਨੂੰ ਦੱਸ ਤਾਂ ਦਿੱਤੀ ਜੀ, ਭਾਵਨਾਵਾਂ ਆਹੀ ਤੁਹਾਨੂੰ ਦੱਸ ਰਿਹਾ ਜੀ।
ਪਾਰਟਿਕੂਲਰ ਨਾਮ?
ਠੀਕ ਹੈ ਸਰ, thank you.
ਨਹੀਂ, ਮੈਂ ਨਾਮ ਦੇਖੋ।